ਹਾਂਜੀ ਬਾਈ ਜੀ, Ronak dairy farm ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਦੋਸਤੋ ਬਾਈ ਜਰਨੈਲ ਦੇ ਘਰੋਂ ਆ, ਪਿੰਡ ਕੋਰ ਵਾਲਾ, ਜ਼ਿਲ੍ਹਾ ਮਾਨਸਾ। ਦੋਸਤੋ ਕੋਰ ਵਾਲਾ ਹਰੇਕ ਭਰਾ ਪਿੰਡ ਜਾਣਦੇ ਹੀ ਆ, ਮਾਨ ਜਿੱਥੋਂ ਦਾ ਸਿੰਗਰ ਬਹੁਤ ਮਸ਼ਹੂਰ ਆ। ਤੇ ਬਾਈ ਨੇ ਨਾ ਇੱਕ ਆਹ ਬਹੁਤ ਘੈਂਟ ਮੱਝ ਸੇਲ ਕਰਨੀ ਆ। ਪਿਛਲੇ ਸੂਏ ਵੀ ਵੀਰ ਕਹਿੰਦਾ 17 ਕਿੱਲੋ ਤੇ 600 ਗ੍ਰਾਮ ਦੁੱਧ ਚੋਇਆ ਜੀ ਤੁਸੀਂ?
ਹਾਂਜੀ ਹਾਂ।
17 ਕਿੱਲੋ 600 ਗ੍ਰਾਮ ਕਹਿੰਦਾ ਆਪਾਂ ਬਾਈ ਕਹਿੰਦਾ ਪਿਛਲੇ ਸੂਏ ਦੁੱਧ ਦਾ ਚੋਇਆ। ਐਤਕੀ ਹੁਣ ਕਿੰਨੇ ਦਿਨਾਂ ਦੀ ਸੂਈ ਆ, ਕਿੰਨਾ ਕੁ ਮੌਕੇ ਤੇ ਦੁੱਧ ਤਿਆਰ ਆ, ਸਾਰੀ ਗੱਲਬਾਤ ਆਪਾਂ ਮੁੱਲਵਾੜੀ ਦੀ ਵੀਡੀਓ ਦੇ ਵਿੱਚ ਕਰ ਲਾਂਗੇ। ਵੀਰ ਬਣੇ ਵੀਡੀਓ ਨੂੰ ਲਾਸਟ ਤੱਕ ਦੇਖ ਲਿਆ ਕਰੋ, ਸਾਰੀ ਡਿਟੇਲ ਪਸ਼ੂ ਦੀ, ਮੁੱਲ, ਸੂਆ, ਦੁੱਧ ਦੱਸਿਆ ਹੁੰਦਾ, ਤਾਂ ਕਿ ਤੁਹਾਨੂੰ ਵੀ ਸੌਦਾ ਕਰਨਾ ਸੌਖਾ ਹੋ ਜੇ। ਆਪਾਂ ਫੋਨ ਕਰਕੇ ਫੇਰ ਉਹੀ ਚੀਜ਼ਾਂ ਪੁੱਛੀ ਜਾਈਏ। ਤੇ ਬਾਕੀ ਕੋਲੇ ਆ ਕੇ ਜਿਹੜੇ ਭਰਾ ਨੇ ਖਰੀਦਣੀ ਹੈ ਨਾ, ਸੌਦਾ ਤੁਸੀਂ ਆਪ ਕਰ ਲਿਓ। ਫੁੱਟ ਫੁੱਟ ਤੇ ਸਾਰੇ ਥਣ ਲੱਗੇ ਆ। ਆ ਜਾਓ ਆਪਾਂ ਬਾਈ ਨਾਲ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਜੀ।
ਠੀਕ ਹੈ ਬਾਈ ਜੀ।
ਪਹਿਲਾਂ ਬਾਈ ਜੀ ਆਪਣਾ ਮੋਬਾਈਲ ਨੰਬਰ ਬੋਲ ਦਿਓ।
ਬਾਈ 94631 44380।
ਠੀਕ ਆ, ਜਮਾ ਘਰੇਲੂ ਕੰਮ ਆ ਗਿਆ ਜੀ ਆਪਣਾ?
ਹਾਂ ਜੀ, ਆਪਣੇ ਘਰ ਦੀ ਮੱਝ ਹੈ।
ਘਰ ਦੀ ਮੱਝ ਆ, ਤੀਜਾ ਸੂਆ ਸੂਈ ਆ।
ਤੀਜਾ ਸੂਆ ਸੂਈ ਹੈ ਬਾਈ ਜੀ।
ਬਾਈ ਪਿਛਲੇ ਸੂਆਂ 'ਚ ਤੇਰੇ ਕੋਲੇ ਨੇ ਕਿੰਨਾ ਦੁੱਧ ਦਿੱਤਾ ਤੀਸਰੇ?
ਹਾਂਜੀ। ਪਿਛਲੇ ਸੂਏ ਬਾਈ 17 ਲੀਟਰ 600 ਗ੍ਰਾਮ ਦੁੱਧ ਚੋਇਆ, ਆਪਣੀ ਫੁੱਲ ਗਾਰੰਟੀ ਹੈ ਜੀ ਆਪਦਾ ਘਰੇ।
ਆਪ ਜਮਾ ਕੰਡੇ ਤੇ ਤੁਸੀਂ 17 ਕਿੱਲੋ 600 ਗ੍ਰਾਮ, 17 ਕਿੱਲੋ 600 ਬਾਈ ਕਹਿੰਦਾ ਆਪਾਂ ਪਿਛਲੇ ਸੂਏ ਚੋਇਆ।
ਹਾਂਜੀ।
ਤੇ ਬਾਕੀ
ਹੁਣ 10 ਦਿਨਾਂ ਦੀ ਸੂਈ ਹੈ ਜੀ, 14 ਲੀਟਰ ਬਿਲਕੁਲ ਰੈਡੀ ਹੈ ਦੁੱਧ, ਉਹਨਾਂ ਦੀ ਕੋਈ ਡੱਬੇ ਮਾਰ ਕੇ ਲੈ ਜੀ।
14 ਕਿੱਲੋ ਡੱਬੇ ਚਾਹੇ ਆਪਦਾ ਕੰਪਿਊਟਰ ਕੰਡੇ ਕਿਵੇਂ ਵੀ ਆਪਦੀ ਤਸੱਲੀ ਕਰ ਲੇ, 4 ਡੰਗ ਚੋਲੇ, 6 ਚੋਲੇ, 14 ਕਿੱਲੋ ਬਿਲਕੁਲ ਰੈਡੀ ਆ ਹਨਾ।
ਹਾਂਜੀ ਹਾਂਜੀ, 14 ਕਿੱਲੋ ਰੈਡੀ ਦੁੱਧ ਹੈ ਜੀ।
ਠੀਕ ਆ ਵੀਰੇ, ਬਾਕੀ ਥਣਾ ਥੁਣਾ ਦਾ ਗੈਪ ਸਪੇਸ ਬਹੁਤ ਚੰਗਾ। ਵੀਡੀਓ ਤੋਂ ਦੋਸਤੋ ਮੈਂ ਹੀ ਥੋੜਾ ਜਿਹਾ ਲੇਟ ਹੋ ਗਿਆ, ਬਾਈ ਨੇ ਬਹੁਤ ਟਾਈਮ ਦਾ ਫੋਨ ਕਰਿਆ ਸੀ। ਤੇ ਦੁੱਧ ਤੇ ਅਜਮਾ ਡੰਗ ਤੇ ਹੁਣ ਮੱਝ। ਬਾਕੀ ਆਪਾਂ ਤੋੜ ਕੇ ਖੋਲ ਕੇ ਤੁਹਾਨੂੰ ਮੈਂ ਦਿਖਾ ਦਿੰਨਾ। ਬੱਚਾ ਬਾਈ ਇਹਨੇ ਕੀ ਦਿੱਤਾ ਹੋਇਆ?
ਬਾਈ ਬੱਚਾ ਕੱਟਾ ਹੈ ਬਾਈ, ਆ ਬੈਠਾ।
ਬੱਚਾ ਇਹਦੇ ਪਿੱਛੇ ਦੋਸਤੋ ਕੱਟਾ। ਅੱਜ 10 ਦਿਨਾਂ ਹੀ ਸੂਈ ਆ, 10 ਦਿਨ ਸੂਈ ਨੂੰ ਹੋ ਗਏ।
ਅੱਜ 10 ਦਿਨ ਹੋ ਗਏ ਸੂਈ ਨੂੰ ਬਾਈ।
ਖੋਲ ਲਾ ਵੀਰੇ, ਤੋੜ ਕੇ ਆਪਾਂ ਦਿਖਾ ਦਿੰਨੇ ਆ। ਜਮਾ ਇੱਕ ਵੀਰੇ ਪੂਰੀ ਸੋਹਣੀ ਸੁਨੱਖੀ ਆ, ਚੰਗੇ ਲੇਵੇ ਹਵਾਨੇ ਦੀ ਆ, ਪੂਰਾ ਫਿਕਸ ਲੇਵਾ। ਕਿਸੇ ਭਰਾ ਨੇ ਬਰੀਡ ਤੇ ਇਹੋ ਜਿਹੇ ਪਸ਼ੂ ਤੋਂ ਬੱਚੇ ਲੈਣੇ ਹੋਣ ਤਾਂ ਬਾਈ ਬਹੁਤ ਵਧੀਆ ਇਹੋ ਜਿਹਾ ਪਸ਼ੂ ਨਾ ਬਰੀਡ ਤੇ ਚੰਗਾ ਸਾਥ ਦਿੰਦਾ ਕਿਸੇ ਭਰਾ ਦਾ। ਹਰੇਕ ਘਰੇ ਤਾਂ ਬਾਈ ਇਹੋ ਜਿਹੀਆਂ ਮੱਝਾਂ ਨਹੀਂ ਨਿਕਲਦੀਆਂ। ਆਹ ਦੇਖੋ ਫੁੱਟ ਬਾਏ ਫੁੱਟ ਤੇ ਚਾਰੇ ਥਣਾਂ ਦਾ ਗੈਪ ਸਪੇਸ ਹੋਊਗਾ।
ਬਸ
ਬਾਕੀ ਤੁਸੀਂ ਆਪ ਚੈੱਕ ਕਰ ਲਓ ਬਾਈ। ਜਿਹੜੇ ਭਰਾ ਨੇ ਖਰੀਦਣੀ ਆ ਕੋਲੇ ਆ ਜਿਓ, ਤਸੱਲੀ ਦੋਸਤੋ ਤੁਸੀਂ ਜਿਵੇਂ ਮਰਜ਼ੀ 4 ਟਾਈਮ ਆਪਦੀ ਕਰ ਲਿਓ। ਇੱਧਰ ਨੂੰ ਲਿਆ ਵੀਰੇ, ਹੋਰ ਗੇੜਾ ਦਵਾਲਾ।
ਹੈ
ਬਾਕੀ ਤੁਸੀਂ ਲੇਵਾ ਦੇਖੋ ਬਾਈ ਕਰਮਾਂ ਵਾਲੀ ਦਾ, ਚੰਗੇ ਸੀਮਨ ਬੰਦਾ ਵਰਤ ਲਿਆ, ਇਹੋ ਜਿਹੇ ਪਸ਼ੂਆਂ ਤੋਂ ਨਸਲ ਸੁਧਰਦੀ ਆ। ਕੋਈ ਹਰਿਆਣਾ ਨਹੀਂ, ਪੰਜਾਬ 'ਚ ਹੀ ਵੀਰੇ ਬਹੁਤ ਚੰਗੇ ਚੰਗੇ ਤੋਹਫੇ ਪੀਸ ਖੜੇ ਆ। ਜੇ ਕਿਸੇ ਭਰਾ ਨੇ ਖਰੀਦਣੇ ਹੋਣ, ਹਰਿਆਣੇ ਕਣੀ ਭੱਜ ਲੈਂਦੇ ਉਹ ਰੰਗ ਬਰੰਗੇ ਕੁੜਤੇ ਪਜਾਮੇ ਦੇਖ ਕੇ ਆਪਣੇ ਲੱਖ ਰੁਪਈਆ ਤਾਂ ਉਹੀ ਮੱਝ ਦਾ ਚੱਕ ਦਿੰਦੇ ਆ ਉਹ।
ਹੈ
ਪੰਜਾਬ 'ਚੋਂ ਖਰੀਦ ਲਿਆ ਕਰੋ ਵੀਰੇ। ਤੇ ਬਾਕੀ ਬਾਈ ਦਾ ਨੰਬਰ ਵੀਡੀਓ ਦੇ ਹੇਠਾਂ ਚੱਲੀ ਜਾਂਦਾ। ਮਾਨਸਾ ਜ਼ਿਲ੍ਹੇ 'ਚ ਦੋਸਤੋ ਕੋਰ ਵਾਲੇ ਪਿੰਡ ਤੋਂ। ਬੰਨ ਲਾ ਵੀਰੇ।
ਮੁੱਲਵਾੜੀ ਵੀਡੀਓ ਦੇ ਵਿੱਚ ਹੀ ਕਰਾ ਦੂੰ, ਜਿਹੜੇ ਭਰਾ ਨੂੰ ਪਸੰਦ ਆਊ ਕੋਲੇ ਆ ਜਾਓ ਬਾਈ, ਤਸੱਲੀ ਆਪਣੀ ਆਪ ਹੁੰਦੀ ਆ ਹਨਾ। ਸਾਡਾ ਕੰਮ ਆ ਵੀਡੀਓ 'ਚ ਹਰੇਕ ਘਰੋਂ ਚੰਗੇ ਚੰਗੇ ਸੋਹਣੇ ਤੁਹਾਡੇ ਵਾਸਤੇ ਤੋਹਫੇ ਦਿਖਾਉਣੇ, ਤੇ ਖਰੀਦ ਜਦੋਂ ਕਰਨੀ ਆ ਬਈ ਆਪਦੀ ਜਦੋਂ ਘੰਟੀ ਵਾਂਗੂ ਖੜਕਾ ਕੇ ਪਸ਼ੂ ਖਰੀਦ ਲਿਆ ਕਰੋ।
ਹੈ।
ਬਾਕੀ ਕਰਮ ਵਾਲੇ ਲੇਵੇ ਦੀ ਜਿੰਨੀ ਤਾਰੀਫ ਕਰ ਲਗੇ ਉਨੀ ਥੋੜੀ ਆ। ਦੇਖੋ ਤੇ ਬਾਈ ਮਿਲਦੀ ਮੁਲਦੀ ਧਾਰ ਬਿਲਕੁਲ ਪੋਲੀ ਆ।
ਬਿਲਕੁਲ ਪੋਲੀ ਹੈ ਬਾਈ, ਕੋਈ ਦਿੱਕਤ ਹੀ ਨਹੀਂ, ਕੋਈ ਦਿੱਕਤ ਨਹੀਂ,
ਚੱਲ ਬੰਨ ਲਾ ਫੇਰ ਕਰ, ਬੰਦਾ ਬੁੜੀ ਜੇ ਮਰਜ਼ੀ ਚੋਈ ਜਾਵੇ।
ਕੋਈ ਦਿੱਕਤ ਨਹੀਂ ਬਾਈ ਜੀ।
ਠੀਕ ਆ ਠੀਕ ਹੈ, ਬੰਨ ਲਾ ਬੰਨ ਲਾ ਕੋਈ।
ਹੈ।
ਧਾਰ ਦੀ ਥਣ ਲੇਵੇ ਦੀ ਬਿਲਕੁਲ ਜਮਾ ਓਕੇ ਆ ਬਾਈ।
ਬਿਲਕੁਲ ਓਕੇ ਬਾਈ।
ਤੇ ਬਾਈ ਭਾਅ ਕੀ ਕਰਦਾ ਜਿਹੜਾ ਜਾਇਜ਼ ਆ ਬਾਈ ਬਣੇ ਭਾਅ ਕਰੀ, ਬਸ ਉਹਦੇ ਚੋਂ ਮਾੜਾ ਮੋਟਾ 19 21 ਦਾ ਫਰਕ ਹੋਵੇ, ਐਵੇਂ ਮੰਗਣ ਨੂੰ ਆਪਾਂ ਬਾਹਲਾ ਇੱਧਰ ਉੱਧਰ ਕਰ ਦਈਏ ਫਿਰ ਸਵਾਦ ਜਾ ਨਹੀਂ।
ਬਾਈ ਜੀ ਭਾਅ ਦਾ ਕੋਈ 90 ਕਰਾ ਲਓ, 80 ਕਰਾ ਲਓ, 1,62,000 ਦੀ ਮੱਝ ਆਪਾਂ ਦੇ ਦਿਆਂਗੇ।
1,62,000 ਰੁਪਏ ਦੀ ਦੇ ਦਾਂਗੇ।
ਹਾਂਜੀ, ਕੋਈ ਮੌਕੇ ਤੇ ਮਾਣ ਤਾਣ ਕਰ ਦਿਆਂਗੇ ਜੀ।
ਇਹਦੇ ਚੋਂ ਕੋਈ ਮਾਰਜਨ ਮੌਕੇ ਤੇ ਆ? ਮੌਕੇ ਤੇ ਜਿਹੜਾ ਹੋਊ ਦੋਸਤੋ ਇਹਦੇ ਚੋਂ ਬਾਈ ਕਹਿੰਦਾ ਹੋ ਜਾ ਮਾਰਜਨ ਮੌਕੇ ਤੇ ਹੋ ਜੂ।
ਹਾਂਜੀ
ਫਿਲਹਾਲ ਜਿਹੜੀ ਬਾਈ ਨੇ ਡਿਮਾਂਡ ਆ 1,62,000 ਰੁਪਿਆ ਕਰੀ ਆ। ਜਿਹੜੇ ਭਰਾ ਨੂੰ ਪਸੰਦ ਆਊ, ਨੰਬਰ ਬਾਈ ਦਾ ਵੀਡੀਓ ਦੇ ਹੇਠਾਂ ਚੱਲੀ ਜਾਂਦਾ, ਪਿੰਡ ਕੋਰ ਵਾਲਾ ਤੇ ਜ਼ਿਲ੍ਹਾ ਮਾਨਸਾ, ਸਰਦੂਲਗੜ੍ਹ ਤਹਿਸੀਲ ਚ ਪੈਂਦਾ ਹਨਾ, ਝੁਨੀਰ ਕੋਲ ਕੋਈ ਜੀ।
ਹਾਂਜੀ, ਝੁਨੀਰ ਤੋਂ 4 ਕਿਲੋਮੀਟਰ ਤੇ ਹੈ ਬਈ।
ਠੀਕ ਆ ਬਾਈ, ਠੀਕ ਆ। ਵੀਡੀਓ ਦੇਖਣ ਲਈ ਬਾਈ ਜੀ ਬਹੁਤ ਬਹੁਤ ਧੰਨਵਾਦ ਸਾਰੇ ਭਰਾਵਾਂ ਦਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।